ਕਿੰਨਾ ਕੀ ਕੁਛ ਸਿੱਟਿਆ ਪਿਆ ਵੇਖੋ। ਆਹ ਕੋਈ ਹਾਲ ਥੋੜੀ ਆ। ਆ ਜਾ ਕੇ ਸਾਡੇ ਮੋਘਿਆਂ 'ਚ ਅੜਦਾ। ਇਧਰੋਂ ਕੁੱਤੇ ਵੇਖੋ ਵਿੱਚ, ਉਹ ਵੇਖੋ, ਉਹ ਉਧਰ ਮਾਰੋ ਵੇ, ਉਹ ਕੁੱਤੇ। ਸਾਡੇ ਮੋਘੇ, ਸਾਡੇ ਪਾਣੀ ਲਾਉਣੇ ਆ, ਜਦੋਂ ਜਾ ਕੇ ਨਾ ਇੱਕ ਬੰਦਾ ਸਾਨੂੰ ਮੋਘੇ ਤੇ ਬਿਠਾਉਣਾ ਪੈਂਦਾ ਆ। ਕਚਰਾ ਜਾ ਕੇ ਸਾਡੇ ਮੋਘਿਆਂ ਦੇ ਵਿੱਚ ਅੜਦਾ। ਲੋਕਾਂ ਤੋਂ ਪੈਸੇ ਲੈ ਜਾਂਦੇ ਆ, ਵਿਆਹ ਸ਼ਾਦੀਆਂ ਕਿਤੇ ਘਰੇ ਲਾਉਂਦੇ ਟੈਂਟ, ਲਿਆ ਕੇ ਧੋਂਦੇ ਇੱਥੇ ਐ। ਕਿਸੇ ਸਰਵਿਸ ਸਟੇਸ਼ਨ ਤੇ ਧਵਾਉਣ ਆਪਦਾ ਕਰਨ, ਉਹ ਲਿਆ ਕੇ ਸਾਰਾ ਟੈਂਟ ਗੰਦਾ ਐ, ਸਾਰਾ ਇੱਥੇ ਲਿਆ ਕੇ ਇਹਨਾਂ ਨਹਿਰਾਂ 'ਚ ਧੋਂਦੇ, ਉਹ ਅਸੀਂ ਪਾਣੀ ਪੀਂਦੇ ਆ ਜੀ।
ਮਹਿਕਮੇ ਵੱਲੋਂ ਕੋਈ ਇਸ ਦੀ ਉਹ
ਸਾਡੀ ਕੋਈ ਸੁਣਾਈ ਨਹੀਂ ਕਰਦਾ ਜੀ। ਬਹੁਤ ਅਸੀਂ ਐਸਡੀਐਮ ਦੇ ਜਾ ਕੇ ਕਹਿਤਾ, ਸਾਰਿਆਂ ਨੂੰ ਕਹਿ ਕਹਿ ਕੇ ਥੱਕ ਗਏ। ਸਾਡੀ ਕੋਈ ਸੁਣਾਈ ਨਹੀਂ ਕਰਦਾ। ਅਧਿਅਕਸ਼ਾਂ ਨੂੰ ਕਹਿਤਾ ਵੀ ਨਹਿਰ ਦੀ ਸਫਾਈ ਕਰੋ, ਨਾ ਅਧਿਅਕਸ਼ ਕਰਦੇ ਆ।
ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਜਸਥਾਨ ਦੇ ਸਾਦੁਲ ਸ਼ਹਿਰ ਦੇ ਵਿੱਚ ਮੌਕੇ ਤੇ ਖੜੇ ਆ ਤੇ ਤਾਇਆ ਜੀ ਹੋਰੀ ਸਾਡੇ ਨਾਲ ਹੈ। ਤੇ ਜਦੋਂ ਬਾਜ਼ਾਰ ਤੋਂ ਘਰੇ ਜਾ ਰਹੇ ਸੀ ਤਾਂ ਤਾਇਆ ਜੀ ਨੇ ਮੈਨੂੰ ਸਪੈਸ਼ਲ ਰੋਕਿਆ ਤੇ ਮੈਨੂੰ ਕਹਿੰਦੇ, "ਬਾਈ, ਮੇਰੇ ਨਾਲ ਚੱਲ ਤੇ ਤੈਨੂੰ ਜਿਹੜਾ ਆਪਾਂ ਪਾਣੀ ਪੀ ਰਹੇ ਆ, ਉਹ ਚੀਜ਼ ਤੁਸੀਂ ਵਿਖਾਓ।" ਤੇ ਤਾਇਆ ਜੀ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਸਾਦੁਲ ਸ਼ਹਿਰ ਦੀ ਜਿਹੜੀ ਇਹ ਨਹਿਰ ਦੇ ਹਾਲਾਤ ਆ, ਤੇ ਇਸ ਤੋਂ ਸੰਬੰਧਿਤ ਆਪਾਂ ਤਾਇਆ ਜੀ ਨਾਲ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਇਆ ਜੀ ਦਾ ਪਿੰਡ ਜਾਣਦੇ ਆ ਤੇ ਤਾਇਆ ਜੀ ਬਾਰੇ ਜਾਣਦੇ ਆ। ਸਤਿ ਸ੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ। ਤੇ ਤਾਇਆ ਜੀ, ਕਿਹੜਾ ਪਿੰਡ ਆ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ, ਪਿੰਡ ਆ ਦੂਦਾ ਖਿੱਚੜ, 15 ਐਸਡੀਐਸ।
ਠੀਕ ਹੈ, ਤੇ ਹੁਣ ਦੱਸੋ ਮੈਨੂੰ ਕਿਉਂ ਲਿਆਂਦਾ ਇੱਥੇ?
ਤੁਹਾਨੂੰ ਜੀ ਆਹ ਪਾਣੀ ਵੇਖੋ ਜੀ, ਅਸੀਂ ਆਹ ਵੇਖੋ ਨਹਿਰ ਦੇ ਵਿੱਚ ਕਿੰਨਾ ਗੰਦ ਹੈ। ਸਾਡੇ ਲਾਲਗੜ੍ਹ ਛਾਉਣੀ, ਪਿੰਡ ਚੱਕ ਸੋਹਣੇ ਵਾਲਾ, ਖਾਟ ਸਜਵਾਰ, ਦੂਦਾ ਖਿੱਚੜ, 16 ਐਸਡੀਐਸ। ਮਿਲਟਰੀ ਵਾਲੇ ਵੀ ਇਹ ਪਾਣੀ ਯੂਜ਼ ਕਰ ਰਹੇ ਹੈ, ਜੋ ਕਿ ਮੰਡੀ ਦੇ ਜਿਹੜੇ ਆ ਕੇ ਟੈਂਟ ਵੀ ਇੱਥੇ ਧੋਂਦੇ ਆ, ਉਹ ਲੋਕਾਂ ਦਾ ਟੈਂਟ ਦਾ ਕਿਰਾਇਆ ਲੈਂਦੇ ਆ ਨਾ, ਦਰੀਆਂ ਵੀ ਇਸ ਨਹਿਰ ਦੇ ਵਿੱਚ ਆ ਕੇ ਧੋਂਦੇ ਆ।
ਠੀਕ ਹੈ।
ਸਾਰਾ ਗੰਦ ਆ ਕੇ, ਸਾਰੀ ਸਮੱਗਰੀ ਲਿਆ ਕੇ ਸਾਦੁਲ ਸ਼ਹਿਰ ਦੇ ਇਸ ਨਹਿਰ ਦੇ ਵਿੱਚ ਸਿੱਟ ਰਿਹਾ। ਸਾਡੀ ਕੋਈ ਪ੍ਰਸ਼ਾਸਨ ਨਹੀਂ ਸੁਣਦਾ। ਅਸੀਂ ਆਹ ਪਾਣੀ ਆਹ ਪੀ ਰਹੇ ਹਾਂ, ਗੰਦਾ ਪਾਣੀ ਪੀ ਰਹੇ ਹਾਂ, ਕੁੱਤਾ ਲਾ ਕੱਸੀ ਨੂੰ ਭੈੜਾ ਪਾਣੀ ਹੋਇਆ ਪਿਆ।
ਠੀਕ ਹੈ, ਤੇ ਇੱਕ ਚੀਜ਼ ਹੋਰ ਦੱਸਦੇ ਆ ਵੀ ਐਵੇਂ ਨਹੀਂ ਆ ਵੀ ਇੱਕ ਥਾਂ ਦੇ ਉੱਤੇ ਹੀ ਇਹ ਜਿਹਾ ਤੁਹਾਨੂੰ ਗੰਦ ਦੇਖਣ ਨੂੰ ਮਿਲੂਗਾ, ਕਚਰਾ ਦੇਖਣ ਨੂੰ ਮਿਲੂਗਾ ਪੂਰੇ ਪਾਸੇ।
ਉਹ ਵੇਖੋ ਕੁੱਤੇ, ਉਹ ਵੇਖੋ ਕਿਵੇਂ
ਉਹ ਦੇਖੋ, ਹਾਂ, ਤੇ ਪੂਰੀ ਨਹਿਰ ਦੇ ਵਿੱਚ ਆਹੀ ਜਿਹੜੀ ਸਥਿਤੀ ਹੈ ਉਹ ਬਣੀ ਵੀ ਹੈ। ਤੇ ਕਾਫੀ ਚਿਰ ਤੋਂ ਪ੍ਰਸ਼ਾਸਨ ਨੂੰ ਚੇਤਾਇਆ ਜਾ ਰਿਹਾ, ਪਰ ਪ੍ਰਸ਼ਾਸਨ ਵੱਲੋਂ ਇਸ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਉਂਝ ਸਾਡਾ ਕੰਮ ਨਹੀਂ ਹੈ ਇਸ ਤੋਂ ਸੰਬੰਧਿਤ ਵੀਡੀਓ ਪਾਉਣ ਦਾ, ਪਰ ਤਾਇਆ ਜੀ ਕਹਿੰਦੇ, "ਬਾਈ ਨਾਲ ਚੱਲ, ਹੋਰਾਂ ਨੂੰ ਬਹੁਤ ਵਾਰ ਆਖਿਆ ਪਰ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ।" ਤੇ ਸਪੈਸ਼ਲ ਤਾਇਆ ਜੀ ਇੱਥੇ ਲੈ ਕੇ ਆਏ ਆ ਤੇ ਕਹੇ, "ਯਾਰ ਆਹ ਵੇਖ, ਆਪਾਂ ਇਹ ਪਾਣੀ ਪਿਆ ਰਹੇ ਆਪਾਂ ਨੂੰ।" ਕੁਛ ਤਾਂ ਪਹਿਲਾਂ ਹੀ ਪਾਣੀ ਆ ਜਿਹੜਾ ਮਗਰੋਂ ਪੰਜਾਬ ਚੋਂ ਉਹ ਬਹੁਤ ਖਰਾਬ ਆ ਰਿਹਾ, ਫੈਕਟਰੀਆਂ ਦਾ ਪਾਣੀ ਆ ਜਿਹੜਾ ਉਹ ਦਰਿਆਵਾਂ 'ਚ ਤੇ ਨਹਿਰਾਂ 'ਚ ਸਿੱਟਿਆ ਜਾਂਦਾ। ਉਸ ਤੋਂ ਬਾਅਦ ਰਹਿੰਦੀ ਖਹਿੰਦੀ ਜਿਹੜੀ ਕਸਰ ਆ ਉਹ ਇੱਥੋਂ ਮੰਡੀ ਵਾਲੇ ਆਪ ਕੱਢ ਦਿੰਦੇ ਆ। ਵੇਖੋ ਤੁਸੀਂ।
ਆਹ ਵੇਖੋ ਜੀ, ਸਾਰਾ ਆਹ ਗੰਦ ਵੇਖੋ ਕਿੰਨਾ ਹੈ।
ਆਹ ਦੇਖੋ, ਆਹ ਪੁਲ ਹੀ ਬੰਦ ਹੋਇਆ ਪਿਆ। ਸਾਡੇ ਮੋਘੇ, ਸਾਡੇ ਪਾਣੀ ਲਾਉਣੇ ਆ, ਜਦੋਂ ਜਾ ਕੇ ਨਾ ਇੱਕ ਬੰਦਾ ਸਾਨੂੰ ਮੋਘੇ ਤੇ ਬਿਠਾਉਣਾ ਪੈਂਦਾ ਹੈ। ਆਹ ਕਚਰਾ ਜਾ ਕੇ ਸਾਡੇ ਮੋਘਿਆਂ ਦੇ ਵਿੱਚ ਅੜਦਾ ਹੈ। ਸਾਡੀ ਕੋਈ ਨਹੀਂ ਸੁਣਾਈ ਨਹੀਂ ਕਰ ਰਿਹਾ। ਸਾਰੇ ਲੋਕਾਂ ਨੂੰ, ਪ੍ਰਸ਼ਾਸਨ ਸਾਰਿਆਂ ਨੂੰ ਅਸੀਂ ਤਾਂ ਕਹਿ ਕਹਿ ਕੇ ਥੱਕ ਗਏ। ਜਿਹੜਾ ਜਾਂਦਾ ਹੈ, ਆਹ ਲਿਫਾਫੇ ਸਾਡੇ ਜਾ ਕੇ ਨਾ ਜਦੋਂ ਬਾਰੀਆਂ ਵੇਲੇ ਮੋਘਿਆਂ 'ਚ ਫਸਦਾ ਗੰਦ ਜਾ ਕੇ।
ਠੀਕ ਹੈ।
ਵੀ ਇਹ ਆਨੇ ਪ੍ਰਸ਼ਾਸਨ ਨੂੰ ਵੀ ਇਹਦੇ ਕੋਈ ਮਾੜਾ ਮੋਟਾ ਸਾਡੀ ਸੁਣਾਈ ਕਰੋ, ਅਸੀਂ ਗੰਦਾ ਪਾਣੀ ਆਹ ਪੀ ਰਹੇ ਹਾਂ। ਪਿੱਛੋਂ ਤਾਂ ਪਤਾ ਨਹੀਂ ਕੀ ਕੁਛ ਆਉਂਦਾ, ਅਸੀਂ ਅੱਖੀਂ ਦੇਖਿਆ ਨਹੀਂ, ਸਾਡੇ ਆਹ ਅੱਖੀਂ ਦੇਖਣ ਦੀ ਹਾਲ ਆ, ਵੇਖੋ ਜੀ।
ਠੀਕ ਹੈ। ਇਹ
ਲਾਲਗੜ੍ਹ ਛਾਉਣੀ ਪੀ ਰਹੀ ਹੈ, ਇਸ ਦਾ ਫੌਜ ਪੀ ਰਹੀ ਹੈ ਪਾਣੀ।
ਠੀਕ ਹੈ। ਇਹ ਸਾਦੁਲ ਸ਼ਹਿਰ ਜਿਹੜਾ ਰਾਜਸਥਾਨ ਦੇ ਵਿੱਚ ਸ਼ਹਿਰ ਹੈ ਇੱਕ, ਇੱਥੋਂ ਪੰਜਾਬ ਦੀ ਦੂਰੀ ਹੈ ਤਕਰੀਬਨ 4 ਕਿਲੋਮੀਟਰ ਤੇ ਰਾਜਸਥਾਨ ਦਾ ਇਹ ਪਹਿਲਾ ਸ਼ਹਿਰ ਹੈ, ਤਹਿਸੀਲ ਹੈ, ਇਸ ਨੂੰ ਜ਼ਿਲ੍ਹਾ ਗੰਗਾਨਗਰ ਲੱਗਦਾ। ਉਸ ਸ਼ਹਿਰ ਦੀ ਜਿਹੜੀ ਐਸਟੀਐਸ ਨਹਿਰ ਹੈ, ਜਿਹਦਾ ਸ਼ਹਿਰ ਪਾਣੀ ਪੀਂਦਾ, ਉਸ ਨਹਿਰ ਦੇ ਹਾਲਾਤ ਵੇਖੋ ਤੁਸੀਂ।
ਐਸਟੀਐਸ ਨਹਿਰ ਹੈ।
ਬਹੁਤ ਜ਼ਿਆਦਾ ਜਿਹੜੇ ਮਾੜੇ ਹਾਲਾਤ ਆ ਤੇ ਕਿਤੇ ਨਾ ਕਿਤੇ ਬਿਮਾਰੀਆਂ ਨੂੰ ਪੈਦਾ ਕਰਨ ਵਾਲੇ ਇਹ ਜਿਹੜੇ ਹਾਲਾਤ ਆ ਨਹਿਰ ਦੇ ਵਿੱਚ ਜਿਹੜੇ ਪਾਣੀ ਦੇ।
ਆਹ ਵੇਖੋ ਕਿੰਨਾ ਕੀ ਕੁਛ ਸਿੱਟਿਆ ਪਿਆ, ਵੇਖੋ। ਆਹ ਕੋਈ ਹਾਲ ਥੋੜ੍ਹੀ ਆ, ਆਹ ਜਾ ਕੇ ਸਾਡੇ ਮੋਘਿਆਂ 'ਚ ਅੜਦਾ। ਇਧਰੋਂ ਕੁੱਤੇ ਵੇਖੋ ਵਿੱਚ, ਉਹ ਵੇਖੋ, ਉਹ ਉਧਰ ਮਾਰੋ ਵੇ, ਉਹ ਕੁੱਤੇ ਵਿੱਚ ਫਿਰਦੇ। ਆਹ ਮਾਸ ਖਾਂਦੇ ਵਿੱਚ, ਜਿਹੜਾ ਆਉਂਦਾ ਸਮੱਗਰੀ ਇਹਦੇ ਵਿੱਚ ਸਿੱਟਦਾ। ਆਹ ਸਾਡੇ ਪਾਣੀ ਅਸੀਂ ਆਹ ਪੀਂਦੇ ਆ ਬਾਈ ਜੀ।
ਤੇ ਬਾਈ ਨੇ ਇੱਕ ਗੱਲ ਹੋਰ ਵੀ ਕਹੀ ਹੈ ਤਾਇਆ ਜੀ ਨੇ ਕਿ ਜਿਹੜੇ ਟੈਂਟ ਵਾਲੀਆਂ ਇੱਥੇ ਦੁਕਾਨਾਂ ਸਾਦੁਲ ਸ਼ਹਿਰ ਦੇ ਵਿੱਚ, ਉਹ ਟੈਂਟ ਵਾਲੇ ਵੀ ਵਿਆਹ ਸ਼ਾਦੀਆਂ ਤੋਂ ਬਾਅਦ ਸਿੱਧਾ ਟੈਂਟ ਲਿਆ ਕੇ ਆ ਜਿਹੜਾ ਉਹ ਇਹਨੇ ਨਹਿਰ ਦੇ ਵਿੱਚ ਸਿੱਟ ਦਿੰਦੇ ਆ ਲਿਬੜਿਆ ਥਿਬੜਿਆ, ਤੇ ਇੱਥੋਂ ਧੋ ਕੇ ਲੈ ਕੇ ਜਾਂਦੇ ਆ।
ਉਹ ਲੋਕਾਂ ਤੋਂ ਪੈਸੇ ਲੈ ਜਾਂਦੇ ਆ, ਵਿਆਹ ਸ਼ਾਦੀਆਂ ਕਿਤੇ ਘਰੇ ਲਾਉਂਦੇ ਟੈਂਟ, ਲਿਆ ਕੇ ਧੋਂਦੇ ਇੱਥੇ ਐ। ਕਿਸੇ ਸਰਵਿਸ ਸਟੇਸ਼ਨ ਤੇ ਧਵਾਉਣ ਆਪਦਾ ਕਰਨ, ਉਹ ਲਿਆ ਕੇ ਸਾਰਾ ਟੈਂਟ ਗੰਦਾ ਐਨ ਸਾਰਾ ਇੱਥੇ ਲਿਆ ਕੇ ਇਹਨਾਂ ਨਹਿਰਾਂ 'ਚ ਧੋਂਦੇ, ਉਹ ਅਸੀਂ ਪਾਣੀ ਪੀਂਦੇ ਆ ਜੀ।
ਨਹਿਰੀ ਮਹਿਕਮੇ ਵੱਲੋਂ ਕੋਈ ਇਸ ਦੀ ਉਹ
ਸਾਡੀ ਕੋਈ ਸੁਣਾਈ ਨਹੀਂ ਕਰਦਾ ਜੀ। ਬਹੁਤ ਅਸੀਂ ਐਸਡੀਐਮ ਦੇ ਜਾ ਕੇ ਕਹਿਤਾ, ਸਾਰਿਆਂ ਨੂੰ ਕਹਿ ਕਹਿ ਕੇ ਥੱਕ ਗਏ। ਸਾਡੀ ਕੋਈ ਸੁਣਾਈ ਨਹੀਂ ਕਰਦਾ। ਅਧਿਅਕਸ਼ਾਂ ਨੂੰ ਕਹਿਤਾ ਵੀ ਨਹਿਰ ਦੀ ਸਫਾਈ ਕਰੋ, ਨਾ ਅਧਿਅਕਸ਼ ਕਰਦੇ ਆ। 16 ਐਸਡੀਐਸ ਦੇ ਅਧਿਅਕਸ਼ ਹੈ, ਇੱਥੋਂ ਗੱਦਰ ਖੇੜੇ ਦੇ ਹੈ, ਉਹਨਾਂ ਨੂੰ ਵੀ ਕਹਿਤਾ, ਗੁਰਮੇਲ ਸਿੰਘ, ਗੁਰਦੇਵ ਸਿੰਘ ਹੋਰਾਂ ਨੂੰ, ਸਾਰਿਆਂ ਨੂੰ ਕਹਿਤਾ, ਅਸੀਂ ਥੱਕ ਹੀ ਗਏ, ਪਰ ਸਾਡੀ ਕੋਈ ਸੁਣਾਈ ਨਹੀਂ ਕਰਦਾ ਜੀ।
ਠੀਕ ਹੈ। ਤੇ ਮੈਂ ਇੱਕ ਚੀਜ਼ ਹੋਰ ਦਰਸ਼ਕਾਂ ਨੂੰ ਦੱਸ ਦਿਆਂ ਵੀ ਰਾਜਸਥਾਨ ਦਾ ਜਿਹੜਾ ਇਹ ਇਲਾਕਾ, ਇੱਥੇ ਪੰਜਾਬੀ ਜਿਹੜੀ ਆਬਾਦੀ ਆ, ਜਿਹੜੇ ਪੰਜਾਬੀ ਲੋਕ ਆ ਉਹ ਜ਼ਿਆਦੇ ਰਹਿੰਦੇ ਆ ਤੇ ਇਹਨਾਂ ਦਾ ਕਹਿਣਾ ਵੀ ਇੱਥੇ ਕੋਈ ਸੁਣਵਾਈ ਆ ਜਿਹੜੀ ਇਹਨਾਂ ਦੀ ਨਹੀਂ ਹੋ ਰਹੀ। ਹਾਂ, ਇਹ ਨਹਿਰ ਦੇ ਲਾਗੇ ਪਿਆ ਕਚਰਾ।
ਆਹ ਲਿਆ ਕੇ ਟਰਾਲੀਆਂ ਇੱਥੇ ਪੰਪ ਚੱਕ ਦਿੰਦੇ ਆ ਤੇ ਆਹ ਸਾਰਾ ਉੱਡ ਉੱਡ ਕੇ ਕਚਰਾ ਨਾ ਆਹ ਨਹਿਰ ਦੇ ਵਿੱਚ ਹੀ ਜਾਂਦਾ ਮੁੜ ਕੇ।
ਠੀਕ ਆ। ਦੋਸਤੋ, ਤੇ ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਆ, ਇੱਕ ਚੀਜ਼ ਹੋਰ ਦੱਸ ਦਈਏ, ਨਾ ਤਾਂ ਮੇਰਾ ਮਕਸਦ ਕੋਈ ਟੀਆਰਪੀ ਲੈਣ ਦਾ ਵੀ ਇਦਾਂ ਦੀ ਵੀਡੀਓ ਪਾਈਏ, ਤੇ ਮੈਂ ਕਦੇ ਪਾਉਂਦਾ ਵੀ ਨਹੀਂ ਹੁੰਦਾ ਇਦਾਂ ਦੀਆਂ ਵੀਡੀਓ ਆਪਣੇ ਚੈਨਲ ਦੇ ਉੱਤੇ, ਤੇ ਨਾ ਤਾਇਆ ਜੀ ਦਾ ਕੋਈ ਇਸ ਵੀਡੀਓ ਤੋਂ ਸੰਬੰਧਿਤ ਵੀ ਕੋਈ ਟੀਆਰਪੀ ਲੈਣਾ। ਸਾਡਾ ਮਕਸਦ ਸਾਫ਼ ਇਹੀ ਆ ਵੀ ਇਸ ਨਹਿਰ ਦੀ ਲੋਕਾਂ ਨੂੰ ਜਾਗਰੂਕ ਕਰੀਏ ਵੀ ਤੁਹਾਨੂੰ ਇਸ ਨਹਿਰ ਦਾ ਪਾਣੀ ਆ ਜਿਹੜਾ ਸ਼ਹਿਰ ਵਾਲਿਆਂ ਨੂੰ ਤੇ ਨਾਲ ਲੱਗਦੇ ਪਿੰਡਾਂ ਵਾਲਿਆਂ ਨੂੰ ਪਿਆਇਆ ਜਾ ਰਿਹਾ ਤੇ ਆਹੀ ਪਾਣੀ ਮਿਲਟਰੀ ਤਾਈਂ ਪਹੁੰਚ ਰਿਹਾ ਲਾਲਗੜ੍ਹ ਛਾਵਣੀ ਦੇ ਵਿੱਚ।
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਕਿਤੇ ਨਾ ਕਿਤੇ ਇਸ ਕੰਨੀ ਵੀ ਗੌਰ ਕੀਤੀ ਜਾਵੇ ਤੇ ਇਸ ਦੀ ਜਿਹੜੀ ਸਾਰ ਸਾਂਭ ਆ, ਜਿਹੜੀ ਸਾਫ਼ ਸਫਾਈ ਦਾ ਜਿਹੜਾ ਕੰਮ ਆ, ਉਹ ਕੀਤਾ ਜਾਵੇ। ਤੇ ਜਿਹੜੇ ਨਹਿਰੀ ਮਹਿਕਮੇ ਦੇ ਅਧਿਅਕਸ਼ ਆ ਜਿੰਨੇ ਵੀ, ਉਹਨਾਂ ਨੂੰ ਵੀ ਬੇਨਤੀ ਆ ਵੀ ਇੱਧਰ ਵੀ ਕਿਤੇ ਨਾ ਕਿਤੇ ਗੌਰ ਕੀਤੀ ਜਾਵੇ। ਤੁਹਾਨੂੰ ਅਹੁਦੇ ਮਿਲਦੇ ਆ ਤਾਂ ਉਹਨਾਂ ਅਹੁਦਿਆਂ ਦਾ ਜਿਹੜੀ ਸਹੀ ਵਰਤੋਂ ਆ, ਉਹ ਵੀ ਤੁਸੀਂ ਕਰਿਆ ਕਰੋ। ਤੇ ਇੰਨੀ ਗੱਲ ਦੇ ਨਾਲ ਤਾਏ ਜੀ ਤੋਂ ਆਪਾਂ ਲਾਸਟ 'ਚ ਹੋਰ ਪੁੱਛਦੇ ਹਾਂ, ਕੀ ਕਹਿਣਾ ਚਾਹੁੰਦੇ ਤਾਏ ਜੀ ਜਾਂਦੇ ਜਾਂਦੇ?
ਮੈਂ ਤਾਂ ਇਹ ਕਹਿਣਾ, ਮਨੋਜ ਗਾਂਧੀ ਹੋਰੀ ਆ 16 ਐਸਡੀਐਮ ਤੋਂ, ਉਹ ਜਿਹੜੇ ਅਧਿਅਕਸ਼ ਬਣਾਏ ਆ ਵੀ ਉਹਨਾਂ ਨੂੰ ਕਹਿ ਕੇ ਕੋਈ ਮਾੜਾ ਮੋਟਾ ਸਾਡਾ ਆਹ ਜੋ ਵੋਟਾਂ ਲੈਣ ਲਈ ਤਾਂ ਆ ਜਾਂਦੇ ਆ ਸਾਰੇ, ਆਹ ਮਾੜਾ ਮੋਟਾ ਸਾਨੂੰ ਗੰਦ ਕਿਉਂ ਪਿਆ ਰਿਹਾ, ਸਾਰਾ ਮਾੜਾ ਮੋਟਾ ਕਰਨ ਸੁਣਾਈ, ਸਾਡਾ ਆਹ ਮਾੜਾ ਮੋਟਾ ਪਾਣੀ ਦਾ ਛੇਤੀ ਜਾ ਵੜਿਆ ਕਰੇ। ਆਹ ਬੰਨ੍ਹ ਲੱਗੇ ਪਏ ਆ, ਸਾਡੇ ਤਾਂ ਜਾਂਦੇ ਨਹੀਂ ਪਾਣੀ।
ਠੀਕ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪ੍ਰਸ਼ਾਸਨ ਤਾਈਂ ਆ ਵੀਡੀਓ ਪਹੁੰਚੇ। ਤੇ ਪੰਜਾਬ ਵਾਲਿਆਂ ਨੂੰ ਵੀ ਬੇਨਤੀ ਹੈ, ਜਿਹੜਾ ਕੈਮੀਕਲ ਵਾਲਾ ਪਾਣੀ ਆ ਰਿਹਾ, ਉਧਰ ਵੀ ਪੰਜਾਬ ਦੀ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ, ਉਹ ਵੀ ਕਿਤੇ ਨਾ ਕਿਤੇ ਇਸ ਕੰਨੀ ਗੌਰ ਕਰਨ। ਤੇ ਰਾਜਸਥਾਨ ਦੇ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਸਾਨੂੰ ਜਿਹੜੇ ਆਮ ਲੋਕਾਂ ਨੂੰ ਜਿਹੜਾ ਪਾਣੀ ਆ, ਉਹ ਇਸ ਨਹਿਰ ਦਾ ਪਿਆਇਆ ਜਾ ਰਿਹਾ ਸਾਦੁਲ ਸ਼ਹਿਰ ਵਾਲਿਆਂ ਨੂੰ, ਤੇ ਇਸ ਕੰਨੀ ਕਿਤੇ ਨਾ ਕਿਤੇ ਗੌਰ ਕਰਨ। ਮਿਹਰਬਾਨੀ, ਸ਼ੁਕਰ।
ਤਰੀਕ ਯਾਦ ਕਰ ਰਹੇ ਜੀ, ਤਰੀਕ ਕਿੰਨੀ ਹੈ? 24।
ਅੱਜ 24।
24 ਤਰੀਕ ਹੈ, 11ਵਾਂ ਮਹੀਨਾ ਹੈ।
24 ਤਰੀਕ ਨੂੰ ਅੱਜ ਆ ਵੀਡੀਓ ਪਾ ਰਹੇ ਆ ਤੇ ਵੇਖਦੇ ਆ ਵੀ ਇਸ ਵੀਡੀਓ ਦੇ ਉੱਤੇ, ਵੀਡੀਓ ਨੂੰ ਵੇਖ ਕੇ ਪ੍ਰਸ਼ਾਸਨ ਹੈ ਜਿਹੜਾ ਕਿੰਨਾ ਕੁ ਗੌਰ ਕਰਦਾ ਇਸ ਕੰਨੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
24 ਤਰੀਕ, 11ਵਾਂ ਮਹੀਨਾ 2024। ਵੇਖਦੇ ਹਾਂ ਸਾਡੀ ਕਿੰਨੇ ਦਿਨਾਂ ਸੁਣਾਈ ਹੁੰਦੀ ਹੈ, ਲੋਕ ਕਿੰਨੇ ਕੁ ਦੇਖ ਰਹੇ ਆ। ਅੱਗੇ ਤੋਂ ਅੱਗੇ ਇਹਨੂੰ ਸ਼ੇਅਰ ਕਰੋ, ਸਰਕਾਰ ਤੱਕ ਪਹੁੰਚਾਓ ਜੀ।
ਠੀਕ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।